ਚਲੇ ਗਏ। ਉਸ ਤੋਂ ਬਾਅਦ ਰਹਿ ਗਏ ਪੰਜ ਉਸ ਦਰਬਾਰ ਦੇ ਵਿੱਚ, ਪੰਜ ਨਿਹੰਗ ਰਹਿ ਗਏ। ਉਹ ਅੰਦਰ ਬੈਠੇ ਇਹਨਾਂ ਨੂੰ ਕਹਿੰਦੇ ਵੀ ਜੇ ਤੂੰ ਥੋੜਾ ਜਿਹਾ ਸਾਨੂੰ ਪਹਿਲਾਂ ਕਿਤੇ ਦੱਸ ਦਿੰਦਾ ਵੀ ਅਸੀਂ ਮਤਲਬ ਕਿ ਤੈਨੂੰ ਸੰਕੇਤ ਕਰ ਦਿੰਦੇ ਵੀ ਤੇਰੇ ਘਰੇ ਇੱਥੇ ਗੱਦੀ ਚੱਲ ਰਹੀ ਹੈ। ਚਲੋ ਰੋਟੀ ਵੀ ਖਾ ਕੇ ਗਏ ਨੇ। ਉਹਨਾਂ ਨੇ ਦਰਬਾਰ ਦੇ ਵਿੱਚੋਂ ਲਾਹ ਕੇ ਮਾਲਾ ਵੀ ਪਾਈ ਆ, ਇੱਕ ਨੇ ਖੁੰਡਾ ਵੀ ਚੱਕਿਆ ਗਾ ਜਿਹੜੀ ਸਾਡੀ ਗੱਦੀ ਦੇ ਬਜ਼ੁਰਗ ਦਾ ਰੱਖਿਆ ਹੋਇਆ ਸੀ, ਲੱਤ ਧਰ ਕੇ ਤੋੜਨ ਵੀ ਲੱਗਿਆ ਖੁੰਡੇ ਨੂੰ। ਫਿਰ ਉਸ ਤੋਂ ਬਾਅਦ ਕਹਿੰਦੇ ਅਸੀਂ ਲੈ ਜਾਈਏ, ਇਹ ਤਾਂ ਬੜਾ ਮਜ਼ਬੂਤ ਆ। ਇਹ ਕਹਿੰਦੇ ਵੀ ਸਾਡੇ
ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ।
ਬੇਅਦਬੀ ਕਰੀ।
ਕੀਤੀ, ਕੀਤੀ।
ਇਹ ਹੁਣ ਗੱਲ ਤਾਂ ਵੀ ਉਹੀ ਹੈ ਨਾ ਵੀ ਇਹਨੂੰ ਕਿਹਨੇ ਅਧਿਕਾਰ ਦਿੱਤਾ ਇਹਨਾਂ ਨੂੰ ਵੀ ਬੇਅਦਬੀ ਕਰਨ ਦਾ?
ਉਸ ਤੋਂ ਬਾਅਦ ਕੀ ਹੋਇਆ, ਫਿਰ ਇਹਨਾਂ ਨੇ ਇੱਕ ਖੇਡ ਰਚਾਈ ਵੀ ਮਤਲਬ ਕਿ ਸਾਡਾ ਮੋਬਾਈਲ ਗਾਇਬ ਹੋ ਗਿਆ। ਇੱਕ ਜਾਣੇ ਨੇ ਕਿਹਾ, ਕਹਿੰਦਾ ਵੀ ਮੈਂ ਤੁਹਾਡੇ ਨਾਲ ਸੋਫੇ ਤੇ ਬੈਠਾ ਸੀ ਜਦੋਂ ਸਵਾਲ ਜਵਾਬ ਹੁੰਦੇ ਸੀ, ਵੀ ਮੇਰਾ ਫੋਨ ਗਾਇਬ ਹੋ ਗਿਆ, ਫੋਨ ਸੁੱਚ ਆਫ ਆ ਰਿਹਾ। ਅਸੀਂ ਕਹਿੰਦੇ ਤੁਹਾਡੀ ਸੰਗਤ ਨੂੰ ਪੁੱਛੋ। ਅਸੀਂ ਆਖਿਆ ਸਾਡੀ ਸੰਗਤ ਤਾਂ ਬਾਹਰ ਬੈਠੀ ਆ, ਮੋਬਾਈਲ ਤੁਹਾਡੇ ਕੋਲ ਸੀ, ਸਾਨੂੰ ਕੀ ਪਤਾ। ਕਹਿੰਦੇ ਚਲੋ ਕੋਈ ਗੱਲ ਨਹੀਂ, ਚਲੇ ਗਏ। ਉਸ ਤੋਂ ਬਾਅਦ ਚਾਰ ਜਾਣੇ ਫੇਰ ਆ ਗਏ। ਉਹਨਾਂ ਦੇ ਐਂ ਗੁਰੂਆਂ ਵਾਲਾ ਬਾਣਾ ਪਾਇਆ ਹੋਇਆ ਸੀ, ਕਿਰਪਾਨਾਂ ਉਹਨਾਂ ਦੇ ਕੋਲੇ ਸੀ, ਸਭ ਕੁਝ ਕੋਲੇ ਸੀ। ਆ ਕੇ ਕਹਿੰਦੇ ਵੀ ਪੁੱਛਿਆ ਕਿਸੇ ਸੰਗਤ ਨੂੰ ਫੋਨ ਮਿਲਿਆ? ਅਸੀਂ ਆਖਿਆ ਵੀ ਦੇਖੋ ਆ ਬੈਠੀ ਆ ਸੰਗਤ। ਕਹਿੰਦੇ ਤੁਹਾਨੂੰ ਪਤਾ ਨਹੀਂ ਲੱਗਿਆ, ਤੁਹਾਨੂੰ ਅਸੀਂ ਇਦੋਂ ਪਹਿਲਾਂ ਕਹਿੰਦੇ ਮਨਪ੍ਰੀਤ ਬਾਬਾ ਜੀ ਕੀ ਕਹਿ ਕੇ ਗਏ ਨੇ, ਤੁਸੀਂ ਹਜੇ ਫੇਰ ਨਹੀਂ ਹਿੱਲੇ, ਇੱਥੇ ਬੈਠੇ ਹੋ, ਉੱਠੋ ਚਲੋ ਜਾਓ ਇਸ ਗੱਦੀ ਤੋਂ, ਇੱਥੇ ਕੁਛ ਨਹੀਂ ਹੈਗਾ। ਉਹ ਕਹਿੰਦੇ ਕੋਈ ਗੱਲ ਨਹੀਂ, ਵਗ ਜਾਂਗੇ, ਸਾਡੇ ਲਈ ਤਾਂ ਇੱਥੇ ਬਹੁਤ ਕੁਛ ਆ। ਭਲਾ ਦੇਖੋ, ਉਹ ਵੀਡੀਓ ਤਾਂ ਉਹਨਾਂ ਨੇ ਸਾਰੀ ਮੇਰੀ ਬਣਾਈ, ਜਿਹੜੀ ਸੰਗਤ ਜਿਹਦੀ ਆ ਮਨਪ੍ਰੀਤ ਬਾਬੇ ਨਾਲ, ਉਹ ਕੋਈ ਨਹੀਂ ਬਣਾਈ, ਸਭ ਕਟਵਾਤੀ ਉਹਨੇ।
ਕਟਵਾਤੀ। ਉਹਦੇ ਵਿੱਚ ਫਿਰ ਸੰਗਤ ਨੇ ਤੁਹਾਡੇ ਹੱਕ 'ਚ ਬਿਆਨ ਦਿੱਤਾ?
ਬਹੁਤ ਜ਼ਿਆਦਾ ਦਿੱਤਾ। ਹੁਣ ਵੀ ਦਊਗੀ, ਜੇ ਆਪਾਂ ਕਹੀਏ ਹੁਣ ਵੀ ਦਊਗੀ।
ਦੇਖੋ ਭੈਣ ਜੀ, ਮੈਂ ਕੀ ਬੇਨਤੀ
ਫਿਰ ਉਹਨਾਂ ਨੇ ਕੀ ਕਿਹਾ, ਫਿਰ ਉਹਨਾਂ ਨੇ ਕਿਹਾ ਜਿਹੜੇ ਆਏ ਸੀ, ਫਿਰ ਉਹ ਜਿਹੜੇ ਚਾਰ ਜਣੇ ਆਏ ਸੀ, ਉਹ ਕਹਿੰਦੇ ਵੀ ਮਤਲਬ ਐਂ ਕਰੋ, ਇਹਦਾ ਇਹ ਗਰੀਬ ਆ ਜਿਹੜੇ ਦਾ ਫੋਨ ਗਵਾਚ ਗਿਆ, ਵੀ 5000 ਰੁਪਇਆ ਤੁਸੀਂ ਪਾਓ, ਕੁਛ ਅਸੀਂ ਪਾ ਕੇ ਆਪਾਂ ਇਹਨੂੰ ਫੋਨ ਲੈ ਕੇ ਦੇ ਦਾਂਗੇ। ਫਿਰ ਇਹ ਸਾਡੇ ਘਰ ਦੇ ਕਹਿੰਦੇ ਵੀ ਦੇਖੋ ਸਾਡੇ ਕੋਲੇ ਨਾ ਪੰਜ ਨਾ ਦੋ, ਕੁਛ ਨਹੀਂ। ਕਹਿੰਦੇ ਵੀ ਲੋਕੇਸ਼ਨ ਤੁਹਾਡੇ ਘਰ ਦੇ ਵਿੱਚ ਬੰਦ ਹੋਈ ਆ ਫੋਨ ਦੀ, ਜੇ ਅਗਰ ਅਸੀਂ ਲੋਕੇਸ਼ਨ ਤੁਹਾਡੇ ਘਰ ਚੋਂ ਨਿਕਲੇ ਹੀ ਫੋਨ ਬੰਦ ਹੋਈ ਤੇ ਤੁਹਾਡੇ ਬਣਦੀ ਕਾਰਵਾਈ ਹੋਊਗੀ। ਅਸੀਂ ਆਖਿਆ ਕੋਈ ਗੱਲ ਨਹੀਂ, ਹੋ ਜਾਣ ਦੋ, ਜਦੋਂ ਚੋਰ ਨਹੀਂ ਚੋਰ ਦੇ ਭਾਈ ਨਹੀਂ, ਸਾਨੂੰ ਕੀ ਆ। ਆਹ ਗੱਲ ਹੋਈ ਹੈ ਜੀ।
ਕੋਈ ਗੱਲ ਨਹੀਂ ਭੈਣ ਜੀ, ਦੇਖੋ ਜਿਹੜਾ ਉਹਨੇ ਕਰਮ ਕਰਨਾ ਸੀ ਕਰ ਗਿਆ। ਉਹ ਇਹਨਾਂ ਜਿਹੜੇ ਕਰਮ ਉਹਨੇ ਕੀਤੇ ਨੇ, ਇਹਦਾ ਫਲ ਮਿਲੂਗਾ ਉਹਨੂੰ।
ਬਹੁਤ ਧੱਕਾ ਕੀਤਾ ਜੀ ਸਾਡੇ ਨਾਲ।
ਮਿਲੂਗਾ ਫਲ, ਜਿੱਥੇ
ਬਹੁਤ ਜ਼ਿਆਦਾ ਧੱਕਾ ਕੀਤਾ, ਥੋੜਾ ਨਹੀਂ ਕੀਤਾ ਹੈਗਾ ਜੀ।
ਵੀ ਜੇ ਤੁਸੀਂ ਪੀਰਾਂ ਤੇ ਵਿਸ਼ਵਾਸ ਰੱਖਦੇ ਹੋ ਨਾ, ਤੁਸੀਂ ਉੱਥੇ ਹੀ ਅਰਦਾਸ ਬੇਨਤੀ ਕਰੋ ਵੀ ਉਹੀ ਇਹਨੂੰ ਵੇਖੇ, ਬਸ ਇਹਨੂੰ ਇਸ ਚੀਜ਼ ਦਾ ਫਲ ਮਿਲੂਗਾ।
ਸਲੂਟ ਹੈ ਜੀ ਇਹ ਭੈਣ ਨੂੰ ਸਾਰਿਆਂ ਦਾ, ਜਿਹੜੀ ਕੱਲੀ ਬਹੁਤ ਝਗੜੀ ਆ, ਉਹ ਚੀਜ਼ਾਂ ਉਹਨਾਂ ਨੇ ਕੱਟਤੀਆਂ ਨੇ, ਬਹੁਤ ਝਗੜੀ ਆ ਜੀ।
ਉਹਨੇ ਹਰ ਥਾਂ ਤੇ ਇਹੀ ਚੀਜ਼ਾਂ ਕੀਤੀਆਂ ਨਾ, ਧੱਕੇ ਨਾਲ ਬਿਆਨ ਦਵਾ ਕੇ ਤੇ ਉਹ ਕਟਿੰਗ ਕਰ ਕਰ ਪਾ ਰਿਹਾ। ਮੈਂ ਆ ਲਾਈਵ ਚਲਾ ਰਿਹਾ ਨਾ ਜੀ, ਜੇ ਉਹ ਜਾਵੇ ਤਾਂ ਫਿਰ ਲਾਈਵ ਚਲਾਵੇ, ਫਿਰ ਪਤਾ ਲੱਗੇ ਵੀ ਕੀ ਚੱਲਦਾ।
ਚਲਾਉਂਦਾ ਨਹੀਂ ਜੀ ਲਾਈਵ। ਉਹਨਾਂ ਨੇ ਜਿਹੜੀ ਜਿਨ੍ਹਾਂ ਦੇ ਗਾਤਰੇ ਪਾਏ ਹੋਏ ਸੀ, ਅੰਮ੍ਰਿਤ ਛਕੇ ਹੋਏ ਸੀ, ਘੱਟੋ ਘੱਟ ਉੱਥੇ 15 ਜਾਣੇ ਸੀ ਦਰਬਾਰ ਦੇ ਵਿੱਚ।
ਕਟਿੰਗ ਕਰਕੇ ਤਾਂ ਹਰੇਕ ਬੰਦਾ ਪਾ ਲੂਗਾ।
ਉਹਨਾਂ ਨੇ ਬਹਿਸ ਕੀਤੀ ਆ, ਬਹਿਸ ਕੀਤੀ ਉਹਨਾਂ ਨਾਲ, ਉਹ ਕੋਈ ਵੀਡੀਓ ਨਹੀਂ ਪਾਈ, ਸਭ ਕੱਟ ਦਿੱਤੀ।
ਚਲੋ ਭੈਣੇ, ਉਹਨੇ ਹੁਣ ਗਾਂਹ।